ये तो बच्चे खेल रही थी ना छत पर वो बोली कि आज आप चीज जी देंगे हम तो नीचे थी ऊपर बच्चे खेल रही थी तो उसको नीचे उतार के मतलब तो बोली कि अच्छा खोलो तो ये नहीं खोली तो वो मार दी खोल, खोल मार दी तो तो रोने हम ऊपर गयी थे बोली मम्मी ये नाखून मार दी है तब हम अपनी लड़की के लेके नीचे आ गए किसने नाखून मारा कौन था लड़का शादी शुदा था शादी शुदा है लड़की कितने की साल की थी पाँच साल की पढ़ती थी अभी स्कूल में स्कूल पढ़ती है कौन सी क्लास में पढ़ती है एल के जी देवी हाँ जी कहाँ के रहने वाले पटना के यहाँ पर कहाँ पर रहते हैं इंदिरा कॉलोनी हाँ जी क्या बात हुई यहाँ पर ये बच्चे खेल रही थी ना छत पर तो बोली कि आज आप चीज जी देंगे हम नीचे थी ऊपर बच्चे खेल रही थी तो उसको नीचे उतार के मतलब बोली कि खोलो तो ये नहीं खोली तो वो नाखून मार दी खो, खोल रही थी ना तो नाखून मार दी तो ये रोने लगी तो हम ऊपर गए बोली मम्मी ये नाखून मार दी है तब हम अपनी लड़की के लेके नीचे आ गए किसने नाखून मारा कौन था लड़का शादी शुदा था शादी शुदा है के भी और मुझे पता नहीं है बच्चे वाला है कितने साल के है नहीं आ, वो भी यहाँ पर ही रहता है किराए हाँ, उस गली में, में रहता पर दूसरी गली में रहता है अब इस बारे में पुलिस में पुलिस को बोल दिया आपने बोल दिया हाँ। क्या मांग करते हैं प्रशासन से पुलिस तो ले गई पकड़ के उनको अच्छा पकड़ के रह लड़की कितने साल की थी अब पाँच साल की पढ़ती थी अभी स्कूल में स्कूल पढ़ती है कौन सी क्लास में पढ़ती है एल के जी इसके पिताजी क्या काम करते हैं ਕਵਾੜੇ ਵਾਲਾ ਹਾਂਜੀ ਬਾੜੀ ਦਾ ਕੰਮ ਕਰਦਾ ਹਾਂ ਠੀਕ ਹੈ ਇੱਥੇ ਉਹਨਾਂ ਦੀ ਛੱਤ ਦੇ ਨਾਲ ਛੱਤ ਲੱਗਦੀ ਸੀ ਫਤ ਬੱਚਾ ਹੈਗਾ 5 ਸਾਲ ਦਾ ਹਾਂਜੀ ਤੇ ਉਹਨੇ ਫੜ ਕੇ ਉਹਦੀ ਬਾਹ ਆਪਣੇ ਅੰਦਰ ਲੈ ਗਿਆ ਉਹਦੇ ਨਾਲ ਕੋਈ ਗਲਤ ਕਰਮ ਕਰਨ ਦੀ ਉਹਨੇ ਹਰਕਤ ਕੀਤੀ ਹੈ ਕੁੜੀ ਦਾ ਮਤਲਬ ਬਲੀ ਬਲੀਡਿੰਗ ਆਈ ਉਹਨੇ ਆਪਣੇ ਮਾਂ ਨੂੰ ਰੋ ਕੇ ਦੱਸ ਦਿੱਤਾ ਹੈ ਪਰ ਅਸੀਂ ਚਾਹਨੇ ਆ ਵੀ ਇੱਥੇ ਛੋਟੇ ਛੋਟੇ ਬੱਚੇ ਸਾਰਿਆਂ ਦੇ ਹੈਗੇ ਨੇ ਇਹੋ ਜਿਹਾ ਕਰਮ ਨਹੀਂ ਹੋਣਾ ਚਾਹੀਦਾ ਵੀ ਆ ਦੇ ਆਸੀ ਆ ਉਹ ਮਰਤਾਉ ਦੀ ਹੈਗੀ ਆ ਕੋਈ 25 ਕ ਸਾਲ ਹੈਗੀ ਆ ਆ ਤਾਈ ਦੇ ਸੀ ਕਹਿੰਦੇ ਪਿਆ ਕਿ ਹੂੰ ਉਹਨੂੰ ਸਜ਼ਾ ਮਿਲੇਗੀ ਨਾ ਤਾਂ ਫਿਰ ਉਹ ਸਮਝ ਜਾਏਗਾ ਇਹ ਗਲਤ ਗੱਲ ਹੈਗੀ ਆ ਛੋਟੇ ਬੱਚਿਆਂ ਨਾਲ ਇਸ ਤਰ੍ਹਾਂ ਹੋਣਾ ਇਹ ਗਲਤ ਗੱਲ ਹੈ ਹਾਂ ਜੀ ਉਹ ਐ ਮਾਰੇ ਬਾਹਰੋਂ ਆਏ ਥੀਲਾ ਲ ਇੱਥੇ ਹੀ ਰਹਿੰਦੇ ਆ ਪੁਲਿਸ ਨੂੰ ਤੁਹਾਡੇ ਕੋਲੋਂ ਕਰ ਦਿੱਤੀ ਹੋਈ ਅਸੀਂ ਜਾਣੇ ਕਿ ਉਹਨੂੰ ਸਜ਼ਾ ਮਿਲੇ ਕਿਉਂ ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਇਆ ਵਾ ਬੱਚੇ ਸਾਰਿਆਂ ਦੇ ਸੰਜੇ ਹੁੰਦੇ ਗਲਤ ਬਹੁਤ ਜ਼ਿਆਦਾ ਗਲਤ ਕੀਤਾ ਉਹਨੇ ਤੁਹਾਡੀ ਗਰੀਬ ਬੰਦੇ ਦੀ ਬੱਚਾ ਵਾ ਬੱਚਾ ਰੋਂਦਾ ਫਿਰਦਾ ਵਿਆਹ ਵਾ ਜਾ ਕੇ ਜੇ ਉਹਦੇ ਬੱਚਿਆਂ ਨੂੰ ਕੁਝ ਹੋ ਜਾਂਦਾ ਫੇਰ ਅੱਜ ਉਹਦੇ ਨਾਲ ਆਇਆ ਕੱਲ ਨੂੰ ਕੋਈ ਹੋਰ ਵੀ ਹੀ ਲੱਗੇ ਆਲ ਕੇਸ਼ ਇੰਦਰਾ ਕੌਣ ਕੇ ਬਾਹਰ ਹੋਰ ਕੁਸ਼ਤਾ ਸ਼ਰਮ ਗਲੀ ਨੰਬਰ ਮੇਰੀ 6 ਆ ਤੇ ਇਹ 5 ਵਜ ਦੀ ਆ ਕੀ ਗੱਲ ਕੀ ਹੋਈ ਅਸਿਰਾਂ ਲੱਗਾ ਬਸ ਇੱਕ ਅਸੀਂ ਮੈਂ ਤੇ ਆਪਣੇ ਘਰ ਹੀ ਜਿਹੜੀ ਕੁੜੀ ਦੇ ਨਾਲ ਮੜਾ ਕੰਮ ਹੋਇਆ ਆ ਉਹਦੀ ਮਾਂ ਨੇ ਰੋਲਾ ਪਾਇਆ ਤੇ ਫੇਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਆ ਤੇ ਉਹ ਕਹਿੰਦੇ ਕਿ ਸਸਰਾ ਬਾਝ ਭਈਆ ਭੱਜਣ ਦੀ ਕੋਸ਼ਿਸ਼ ਕੀਤੀ ਆਈ ਭਈਏ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਉਹ ਇਹਦਾ ਕੰਮ ਹਾਂਜੀ ਗਲਤ ਹਰਕਤ ਹੋਈ ਦੀ ਤੇ ਉਹਨੂੰ ਕਹ ਕੇ ਜਾ ਹਸਪੀਟਲ ਲੈ ਕੇ ਜਾ ਤੇ ਇਹ ਆਸ਼ਰਮ ਵਾਲੇ ਦੇ ਕੁਆਟਰ ਆ ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾ ਕੱਢੋ ਇਹਨਾਂ ਨੂੰ ਘੱਟ ਦੋ ਘੱਟ ਸਾਲ ਹੋ ਗਏ ਨਾ ਨਾ ਆਧਾਰ ਕਾਰਡ ਨਾ ਕੋਈ ਪ੍ਰੂਫ ਆ ਇੱਥੋਂ ਕਾਂਡ ਕਰਦੇ ਤੇ ਲੁਧਿਆਣਾ ਕਿਤੇ ਨਾ ਕਿਤੇ ਰਹਿਣ ਲਾ ਪੰਦੇ ਨੇ ਲੋਕਾਂ ਦਾ ਕਹਿਣਾ ਇਸ ਨੋਜਵਾਨ ਨੇ ਪੰਦੇ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਗਲਤ ਕਰਤਾਂ ਹਾਂਜੀ ਹਾਂਜੀ ਇਹ 6ਵੀਂ 7ਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਨਹੀਂ ਸਕਦੇ ਮਾਰੇ ਸਾਰੇ ਵਾਟੇ ਕੋਲ ਪੁਲਿਸ ਨੂੰ ਸਾਦੀਤਾ ਕਿ ਬੰਦਾ ਐਂ ਤੇ ਫਰਾਡ ਤਾਂ ਪੁੱਛਣ ਨੂੰ ਕੀ ਮੰਗ ਕਰਦੇ ਪ੍ਰਸ਼ਾਸਨ ਕੋਈ ਨਹੀਂ ਕਰਦਾ ਕੜੀ ਤੋਂ ਕੜੀ ਕਾਰਵਾਈ ਹੋਵੇ 6ਵੀਂ 7ਵੀਂ ਵਾਰ ਹੋ ਗਿਆ ਹਰ ਵਾਰੀ ਆਸ਼ਰਾਂ ਵਾਲੇ ਜਿਨ੍ਹਾਂ ਦੇ ਚਾਰ ਸਾਲ ਦੀ ਬੱਚੀ ਹੁਣ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਕੀ ਸੋਚ ਹੋਈ ਕਿ ਕੰਮ ਦਿੱਤੇ ਦਿਮਾਗ ਚ ਇਹ ਤੇ ਹੁਣ ਮਹਾਰਾਏ ਉਹੋ ਹੀ ਦੱਸ ਸਕਦਾ ਹੈ ਜਿਹੜਾ 6ਵੀਂ ਵਾਰ ਕੰਮ ਕਰ ਚੁੱਕਿਆ ਹਰ ਹਰ ਵਾਰੀ ਆਸ਼ਰਮ ਵਾਲੇ ਗੱਲ ਨੂੰ ਦਬਾ ਦਿੰਦੇ ਆ ਜਾਂ ਪਹਿਹਨ ਆ ਜਾਂ ਕਿਸ ਤਰ੍ਹਾਂ ਇਹ ਸਾਨੂੰ ਨਹੀਂ ਪਤਾ ਗੱਲ ਦੱਬੀ ਜਾਂਦੀ ਆ ਇਹ ਜਿਹੜੇ ਕੁਆਟਰ ਆਸ਼ਰਮ ਵਾਲੇ ਨੇ ਆਏ ਆਸ਼ਰਮ ਵਾਲੇ ਦਾ ਕੁਆਟਰ ਇੰਦਰਕਲੋਨੀ ਚ ਸਾਰੇ ਆਸ਼ਰਮ ਵਾਲੇ ਦਾ ਕੁਆਟਰ ਆ ਜਿਹੜਾ ਰਹਿੰਦਾ ਉਹ ਕਿੰਨੀ ਕਿੰਨੀ ਰੇਟ ਤੇ ਜਗ੍ਹਾ ਤੇ ਰਹਿ ਰਿਹਾ ਇੱਥੇ ਹੋ ਹੀ ਗਿਆ ਉਹਨੂੰ ਸਾਲਕ ਸਾਲ ਡੇਢ ਸਾਲ ਹੋ ਗਿਆ ਇਹ ਰਹਿਦਾ ਕੰਮ ਕਰਦਾ ਕੰਮ ਇਹੋ ਹੀ ਆ ਲੁਕਵਾੜੀਏ ਕੁੜੀਏ ਦਾ ਕਾਗਜ਼ ਕੋਗੋ ਚੁਗੰਦਾ ਹੋਰ ਇਹਨਾਂ ਨੇ ਕੀ ਕੰਮ ਕਰਨਾ ਸਮਝਦੇ ਨਹੀਂ ਨਰਾਤੇ ਨੂੰ ਦੇਣੇ ਚਾਹੁੰਦੇ ਇਸ ਤਰ੍ਹਾਂ ਦੀ ਘਟਨਾ ਮੰਦਪਾਗੀ ਘਟਾਉਣੀ ਕਿੰਨੀ ਪੰਜਾਬੀ ਐਸੇ ਦਿਨਾਂ ਚ ਕੰਜਕਾਂ ਪੂਜਦਾ ਹੈ ਧੀਆਂ ਧਿਆ ਪਰ ਇੱਕ ਛੋਟੀ ਜੀ ਬੱਚੀ ਨਾਲ ਇਹ ਕੰਮ ਹੋ ਜਾਣਾ ਅਸੀਂ ਤੇ ਇਸ ਕਰਕੇ ਬਾਅਦ ਚੁੱਕਦੇ ਪਿਆ ਗਾੜੀਆਂ ਮਹਾਰਾਜ ਦੀ ਮਹਾਰਾਜ ਜਾਨੇ ਤੁਸੀਂ ਇਲਾਕਾ ਵਾਸੀ ਹਾਂ ਹਾਂ ਜੀ ਹਾਂ ਜੀ ਦੱਸੋ ਆਂਟੀ ਕੀ ਹੋਇਆ ਕੀ ਅਸੀਂ ਮੈਂ ਤਾਂ ਅੰਦਰ ਖਾਣਾ ਬਣਾਣ ਲੱਗੇ ਤੇ ਨਾ ਉਹ ਰੋਂਦੇ ਦੀ ਆਵਾਜ਼ ਆਈ ਬੱਚੇ ਦੀ ਮੰਮੀ ਦੀ ਤੇ ਬੱਚੇ ਦੀ ਸਭ ਇਕੱਠੇ ਹੋ ਗਏ ਮੈਂ ਕਿਹਾ ਕੀ ਹੋਇਆ ਕਦੇ ਸਰੀਆ ਗੁੱਸਾ ਗਿਆ ਬਲੈ ਹੈ ਬੋਲੇ ਫਿਰ ਅੱਗੇ ਜਾ ਕੇ ਬੇਟੀ ਕੇ ਬੇਟੀ ਕਹਿੰਦੀ ਕਿ ਮੇਰੇ ਸਾਥ ਐਸੇ ਹੋਣ ਕਰਨੇ ਲੱਗਾ ਤਾਂ ਸਮਝ ਲੈ 5 ਸਾਲ ਦੀ ਬੱਚੀ ਹੈ ਸੰਬੰਧ ਪੰਗੀ ਘਟਣਾ ਹੋਣੀ ਬੜੀ ਨਿੰਦਰ ਜੋ ਹਾਂ ਜੀ ਹਾਂ ਜੀ ਆਹ ਤੇ ਆ ਗੱਲ ਹੋਣੀ ਵੀ ਚਾਹੀਦੀ ਸਾਰੇ ਬੱਚੇ ਇੱਥੇ ਖੇਰ ਦੇ ਗਲੀ ਦੇ ਸਿਰ ਤੇ ਛੱਡ ਕੇ ਜਾਣੇ ਆ ਧੰਨਵਾ ਕਰਾ ਜਾਣੇ ਹੋਰ 4-5 ਦਿਨਾਂ ਬਾਅਦ ਕੰਢ ਕਾਂਗੇ ਲੋਕੀ ਖੋਜਦੇ ਨੇ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇਹ ਕੰਮ ਹੈ ਜਿੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੂੰ ਤੁਹਾਡੇ ਵੱਲੋਂ ਪੁਲਿਸ ਨੂੰ ਕਾ ਲ ਦਿੰਦਾ ਕਿ ਹਾਂਜੀ ਹਾਂਜੀ ਫਰਾਗੀ ਕੀ ਬਾਤ ਦੀ ਸਜ਼ਾ ਦੀ ਮੰਗ ਕਰਦੇ ਜੀ ਮੰਗ ਆਏ ਕਿ ਨ ਸਜ਼ਾ ਦਿੱਤੀ ਜਾਏ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਫਿਰ ਮਾਂ ਪਿਓ ਨੂੰ ਪਤਾ ਹੈ ਕਿ ਆਹੀ ਤੇ ਕਹਿ ਦਾਂਗੇ ਸਜ਼ਾ ਜਿੱਦੇ ਨੂੰ ਮਾਂ ਪਿਓ ਨੂੰ ਪਤਾ ਹੋਵੇ ਜਾਵੇ ਆ ਜੋ ਕਰ ਵਸ ਹਾਂ ਜਦੋਂ ਕੀ ਕਰੀਏ ਉਹ ਜਿਸ ਵੇਕ ਜਿਹੜੀ ਚੱਲੇ ਆ ਰਹੇ ਨੇ ਕੁੜੇ ਨੇ ਆ ਇਹ ਨਾ ਚੰਦਰ ਕੁਮਾਰ ਜੀ ਆ ਆਪਣੇ ਤੇ ਕਿਰਾਏ ਤੇ ਰਹਿੰਦੇ ਨੇ ਪੋਸਟਾ ਸੁਨਦਰ ਸਾਹਮਣੇ ਇੰਦਰਾ ਕਲੋਨੀ ਠੀਕ ਹੈ ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਰ ਰਹੇ ਹਾਂ ਜੋ ਵੀ ਗਾਹ ਨੇ ਕਾਰਵਾਈ ਹੋਵੇ ਦੋਸ਼ੀ ਦੀ ਗੱਲ ਕਰਦੇ ਦੋਸ਼ੀ ਗ੍ਰਿਫਤਾਰ ਕਰ ਲਿਆ ਨਹੀਂ ਨਹੀਂ ਸਰ ਉਹਨਾਂ ਲੋਕਾਂ ਨੇ ਕੋ ਲੱਤੀ ਨਾਲ ਪੰਜ ਸਾਲ ਦੀ ਬੱਚੀ ਨੂੰ ਗੱਥਾ ਕੋਈ ਇਹੋ ਜੀ ਗੱਲ ਨਹੀਂ ਗੀ ਅਜੇ ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਪਤਾ ਲਗਾਉਂਦੇ ਹਾਂ ਠੀਕ ਹੈ ਸੋ ਕਿ ਇਹ ਬੜੀ ਹਲਕਾ ਘਰ ਬੰਦ ਵੀਰੀਫਾਈ ਕਰਕੇ ਹੀ ਆ ਭਾਜੀ ਫਿਰ ਜੋਗੇ ਚਲੋ ਜੀ